ਨਰਿੰਦਰ ਮੋਦੀ ਦੀ ਸਰਕਾਰ ਆਉਣ ਤੋਂ ਬਾਅਦ ਅੱਜ ਯੂਪੀ ਦੀ ਨੁਹਾਰ ਹੀ ਬਦਲ ਗਈ ਹੈ। ਆਪਾਂ ਅੱਜ ਇੱਥੇ ਪੰਜਾਬ ਵਰਗੇ ਸਟੇਟ ਵਿੱਚ ਵੀ ਜਿੱਥੇ ਧੀਆਂ ਭੈਣਾਂ ਸੇਫ ਨਹੀਂ ਆ, ਤੇ ਉੱਥੇ ਯੂਪੀ ਵਰਗੀ ਸਟੇਟ ਵਿੱਚ ਜਿੱਥੇ ਕ੍ਰਾਈਮ ਸੀ, ਬਿਲਕੁਲ ਕ੍ਰਾਈਮ ਖਤਮ ਹੋ ਗਿਆ ਹੈ ਔਰ ਰਾਮ ਰਾਜ ਸਥਾਪਿਤ ਹੋ ਚੁੱਕਾ ਹੈ ਜੀ।
ਗੱਲ ਕਰੀਏ ਮਿਲਖਾ ਜੀ, ਜਿਸ ਤਰ੍ਹਾਂ ਕੇਂਦਰ ਦੀ ਮੋਦੀ ਸਰਕਾਰ ਨੇ ਕਾਲੇ ਕਾਨੂੰਨਾਂ ਨੂੰ ਵਾਪਸ ਲੈ ਲਿਆ, ਉਹਦੇ ਰਿਗਾਰਡਿੰਗ ਜੇ ਗੱਲ ਕਰੀਏ ਪਿੰਡਾਂ 'ਚ, ਹੁਣ ਕਿਸੇ ਵਿਰੋਧ ਤਾਂ ਨਹੀਂ ਹੋ ਰਿਹਾ ਕਿਸੇ ਪਿੰਡਾਂ 'ਚ?
ਦੇਖੋ ਜੀ, ਰਹੀ ਗੱਲ ਕਾਲੇ ਕਾਨੂੰਨਾਂ ਦੀ, ਕਾਨੂੰਨ ਤਾਂ ਬਿਲਕੁਲ ਕਾਲੇ ਨਹੀਂ ਸੀ, ਪਰ ਦੇਖੋ ਸਮਾਜ ਹਿੱਤ 'ਚ ਵੇਖਦੇ ਹੋਏ ਔਰ ਦੇਖਦੇ ਹੋਏ ਵੀ ਭਾਈਚਾਰਾ ਬਣਿਆ ਰਹੇ ਪੰਜਾਬ ਦੇ ਵਿੱਚ, ਮਾਨਨੀय ਪ੍ਰਧਾਨ ਮੰਤਰੀ ਨੇ ਜੋ ਕਾਨੂੰਨ ਵਾਪਸ ਲਏ ਨੇ, ਬਹੁਤ ਸ਼ਲਾਘਾਯੋਗ ਕਦਮ ਆ। ਪਰ ਉਸ ਤੋਂ ਬਾਅਦ ਦੇਖੋ ਪਿੰਡਾਂ ਵਿੱਚ ਕੋਈ ਵਿਰੋਧ ਨਹੀਂ ਆ ਔਰ ਮੈਂ ਐਪਰੀਸ਼ੀਏਟ ਕਰਾਂਗਾ ਕਿਸਾਨ ਵੀਰਾਂ ਨੂੰ ਵੀ, ਜਿਨ੍ਹਾਂ ਨੇ ਬੜਾ ਸੂਝਵਾਨ ਤਰੀਕੇ ਨਾਲ, ਬੜੀ ਸ਼ਾਂਤਮਈ ਢੰਗ ਨਾਲ ਇਹ ਸੰਘਰਸ਼ ਲੜਿਆ ਔਰ ਜਿੱਤ ਪ੍ਰਾਪਤ ਕੀਤੀ।
ਗੱਲ ਕਰੀਏ ਪੰਜਾਬ ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਵੱਖਰੀ ਪੰਜਾਬ ਲੋਕ ਕਾਂਗਰਸ ਪਾਰਟੀ ਬਣਾਈ ਹੈ, ਸੰਯੁਕਤ ਮੋਰਚਾ ਢੀਂਡਸੇ ਵੱਲੋਂ ਹੋਇਆ ਹੋਇਆ। ਕਿਹੜੀ ਪਾਰਟੀ ਨਾਲ ਤੁਹਾਡਾ ਅਲਾਇੰਸ ਹੋਣ ਜਾ ਰਿਹਾ ਹੈ ਵੀ ਜਿਹੜਾ ਜਿਸ ਲਈ?